ਦੇਖੋ ਪੰਜਾਬ ਦੀ ਤਰੱਕੀ ਦਾ ਰਾਹ ਖੇਤਾਂ ਵਿੱਚ ਹੀ ਜਾਂਦਾ ਸੋ ਅਸੀਂ ਖੇਤੀ ਨੂੰ ਤਕੜੇ ਕਰਨ ਵਾਸਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਕਿ ਦੇਸ਼ ਦੇ ਵਿੱਚ ਇੱਕ ਨੰਬਰ ਦੀ ਯੂਨੀਵਰਸਿਟੀ ਹੈ ਉਹਦੇ ਵੱਲ ਪੂਰੀ ਤਰੱਕੀ ਕੀਤੀ ਜਾਂਦੀ ਹੈ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਸੋ ਅਸੀਂ ਲੱਗੇ ਆਂ ਔਰ ਨਵੀਆਂ ਤਕਨੀਕਾਂ ਨਵੇਂ ਜਿਹੜੇ ਲੋਕਾਂ ਨੇ ਕੰਮ ਕੀਤੇ ਨਵੇਂ ਤਰੀਕੇ ਨਾਲ ਜਿਹੜੇ ਖੇਤੀ ਕਰਦੇ ਆ ਉਹਨਾਂ ਦਾ ਆਚਾਰ ਉਹਨਾਂ ਦਾ ਜਿਹੜਾ ਵਿਚਾਰਾਂ ਦਾ ਜਿਹੜਾ ਇੱਕ ਦੂਜੇ ਨਾਲ ਸਾਂਝ ਪਾਉਣ ਵਾਸਤੇ ਇਹ ਬਹੁਤ ਵੱਡਾ ਉਪਰਾਲਾ ਹੈ ਔਰ ਇਥੇ ਦੋ ਵਾਰੀ ਹੁੰਦਾ 6-7 ਮੇਲੇ ਯੂਨੀਵਰਸਿਟੀ ਵੀ ਕਰਾਇਆ ਜਾਂਦੇ ਬੜੇ ਵੱਡੇ ਕਰਾਇਆ ਜਾਂਦੇ ਔਰ ਬੜਾ ਵੱਡਾ ਹੰਗਾਰਾ ਮਿਲਦਾ ਨਾਲ ਔਰ ਮੈਨੂੰ ਆ ਕੇ ਇਥੋਂ ਸਭ ਕੋ ਅਸ਼ੀਰਵਾਦ ਹੀ ਮਿਲਦਾ ਮੈਨੂੰ ਜਿੰਨਾ ਲੋਕਾਂ ਨੇ ਬਣਾਇਆ ਸੋ ਮੈਂ ਉਹਨਾਂ ਤੋਂ ਅੱਜ ਅਸ਼ੀਰਵਾਦ ਲੈਣ ਲਈ ਆਈ ਵੀ ਆਇਆ ਤੇ ਬਾਕੀ ਹੜ੍ਹਾਂ ਤੋਂ ਜਿਹੜੀ ਜਿਹੜੇ 2000 ਪਿੰਡਾਂ ਦੇ ਵਿੱਚ ਆਪਣੇ ਨੁਕਸਾਨ ਹੋਇਆ ਬਹੁਤ ਸੋ ਉੱਥੇ ਲੱਗੇ ਹੋਏ ਆ ਪੰਜਾਬ ਸਰਕਾਰ ਵੀ ਅੱਜ ਵੀ ਮੀਟਿੰਗ ਕਰ ਰਹੀ ਹੈ ਮੁੱਖ ਮੰਤਰੀ ਸਾਹਿਬ ਸਾਰੇ ਐਮਪੀ ਲੈ ਮੰਤਰੀਆਂ ਨਾਲ ਸੋ ਸਾਰੇ ਜਿੱਥੇ ਉਹਨਾਂ ਉਹਨਾਂ ਦੇ ਘਰ ਬਣਾਉਣੇ ਲੋਕਾਂ ਦੇ ਲੋਕਾਂ ਨੂੰ ਵੀ ਦੇਣਾ ਸੋ ਉਹਦੇ ਵਾਸਤੇ ਲੱਗੇ ਆ ਜੀ। ਸਰ ਮੌਜੇ ਦੀ ਗੱਲ ਕੀਤੀ ਜਾਂਦੀ ਹੈ ਤਾਂ ਕਾਫੀ ਲੋਕ ਇਹ ਨਿਰਾਸ਼ਾ ਐ ਜਾ ਰਹੇ ਕਿ ਉਹਨਾਂ ਨੂੰ ਮੌਜੂਦਾ ਪੂਰਾ ਨਹੀਂ ਸਹਾਈ ਦਬਤ ਕਿ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਇੱਕ ਇੱਕ ਚੀਜ਼ ਹੈ ਜਿਹੜਾ ਬਾਗ ਦੇ। ਦੇਖੋ ਮੁੱਖ ਮੰਤਰੀ ਸਾਹਿਬ ਹੁਣੇ ਹੁਣ ਵੀ ਮੀਟਿੰਗ ਕਰ ਰਿਹਾ ਮੈਂ ਉਹ ਦੂਜੇ ਪਾਸੇ ਮੀਟਿੰਗ ਤੇ ਆਉਂਦਾ ਨਾਲ। ਸੋ ਮਤਲਬ ਬਹੁਤ ਵਧੀਆ ਆਉਂਦਾ ਜਿਹੜਾ ਇਨੀਸ਼ੀਏਟਿਵ ਹੈ। ਬਹੁਤ ਵਧੀਆ ਨੀਤੀ ਲੱਗੇ ਹੋਏ ਆ ਭਈ ਹਰੇਕ ਦੀ ماں ਫੜਨਾ